ਹੁਣ ਪਿਛਲੇ ਦਿਨਾਂ ਦੇ ਵਿੱਚ ਇਹ ਇਲਜ਼ਾਮ ਲੱਗਦੇ ਨੇ ਕਿ ਸੁਖਬੀਰ ਬਾਦਲ ਹੋਰਾਂ ਤੇ ਕਿ ਬਾਦਲ ਪਰਿਵਾਰ ਹੈ ਜਿਹੜਾ ਉਹ ਅਕਾਲ ਤਖਤ ਦੇ ਫੈਸਲਿਆਂ ਨੂੰ ਜਾਂ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਦਾ ਹੈ। ਤੇ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ? ਦੂਜੇ ਪਾਸੇ ਜਿਹੜਾ ਬਾਦਲ ਧੜਾ ਉਹ ਕਹਿੰਦਾ ਕਿ ਬੀਜੇਪੀ ਕਬਜ਼ਾ ਕਰਨਾ ਚਾਹੁੰਦੀ ਹੈ। ਦੋਵੇਂ ਘਟਨਾਕ੍ਰਮ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਉਹਦੇ ਵਿੱਚ ਬਹੁਤ ਵੱਡਾ ਫਰਕ ਹੈ। ਇਹ ਤਾਂ ਪਹਿਲਾਂ ਵੀ ਆਂਹਦਾ ਸੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ ਬੀਜੇਪੀ ਨਾਲ, ਫਿਰ ਇਹ ਟੁੱਟ ਗਏ। ਅੱਜ ਹੁਣ ਵੇਖੋ, ਜਿਹੜਾ ਗੋਲਕ ਦੇ ਵਿੱਚ ਪੈਸਾ ਹੈ, ਉਸ ਨੂੰ ਵਰਤਣ ਦੇ ਲਈ ਸੁਖਬੀਰ ਬਾਦਲ ਸਿੰਘ ਤਰਲੋ ਮੱਛੀ ਹੋ ਰਿਹਾ ਹੈ। ਕੋਈ ਇਹਨਾਂ ਦਾ ਕਿਸੇ ਨਾਲ ਸਮਝੌਤਾ ਨਹੀਂ। ਸੁਲਤਾਨਪੁਰ ਲੋਧੀ ਨਾ ਇੱਕ ਬਹੁਤ ਵੱਡਾ ਸਾਡਾ ਉਹ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਗਿਆ ਸੀ ਤੇ ਉੱਥੇ ਸੁਖਬੀਰ ਬਾਦਲ ਨੇ 12 ਕਰੋੜ ਰੁਪਏ ਦਾ ਖਰਚਾ ਲਿਖਾਤਾ ਸੀ, ਜਦੋਂ ਕਿ ਉੱਥੇ ਮੇਰੇ ਖਿਆਲ ਜ਼ਿਆਦਾ ਨਹੀਂ ਤੇ 20 ਲੱਖ ਰੁਪਈਆ ਲੱਗਿਆ ਹੋਣਾ। ਤੇ ਉਹ ਸਾਰਾ ਖਾਣ ਦੇ ਲਈ ਜਿਹੜਾ ਢਕਵੰਜ ਖੜ੍ਹਾ ਕਰਦੇ ਨੇ ਉੱਥੇ 12 ਕਰੋੜ ਵਿਖਾ ਕੇ, ਉਹ ਪੈਸੇ ਕਿੱਧਰ ਗਏ? ਇਹ ਇਸ ਕਰਕੇ ਸੁਖਬੀਰ ਬਾਦਲ ਜਿਹੜਾ ਹੈ, ਇਹਦੇ ਮਨ ਦੀ ਜਿਹੜੀ ਮਨਸਾ ਉਹ ਪੂਰੀ ਤੇ ਨਹੀਂ ਹੁੰਦੀ ਦਿਸਦੀ ਵੀ, ਪਰ ਇਹ ਉਹ ਜਿਹੜੇ ਗੋਲਕ ਦਾ ਕਬਜ਼ਾ ਨਹੀਂ ਛੱਡਣਾ ਚਾਹੁੰਦਾ। ਜਿਹੜੇ ਜਥੇਦਾਰ ਲਾਏ ਹੋਏ ਨੇ, ਉਹ ਇਹਨੇ ਆਪਣੀ ਮਰਜ਼ੀ ਦੇ ਲਾਏ ਹੋਏ ਨੇ। ਅਕਾਲ ਤਖਤ ਦਾ ਜਥੇਦਾਰ ਹੋਇਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਇਆ, ਇਹ ਸਭ ਸੁਖਬੀਰ ਦੀ ਮਰਜ਼ੀ ਨਾਲ। ਜਿਹੜਾ ਇਹਨਾਂ ਨੂੰ ਨਾ ਕਰਦਾ, ਉਹਨੂੰ ਕੰਨ ਤੋਂ ਫੜ ਕੇ ਥੱਲੇ ਤਾਰ।
ਅੱਛਾ, ਤੁਸੀਂ ਜਥੇਦਾਰ ਸਾਹਿਬਾਨਾਂ ਬਾਰੇ ਗੱਲ ਕੀਤੀ ਤਾਂ ਪਿਛਲੇ ਲੰਬੇ ਸਮੇਂ ਤੋਂ ਮੰਗ ਉੱਠਦੀ ਰਹੀ ਹੈ ਕਿ ਕੋਈ ਨਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ, ਜਿਸ ਦੇ ਅਕੋਰਡਿੰਗ ਸਮਾਂ ਤੈਅ ਕੀਤਾ ਜਾ ਸਕੇ, ਨਿਯੁਕਤੀ ਤੇ ਵਿਉਂਤਬੰਦੀ ਬਣਾਈ ਜਾ ਸਕੇ। ਤੁਹਾਡੇ ਅਕੋਰਡਿੰਗ, ਤੁਹਾਡੀ ਪਾਰਟੀ ਦੇ ਅਕੋਰਡਿੰਗ ਕਿਸ ਤਰੀਕੇ ਦੀ ਵਿਧੀ ਵਿਧਾਨ ਹੋਣਾ ਚਾਹੀਦਾ ਜਥੇਦਾਰਾਂ ਦੀ ਨਿਯੁਕਤੀ ਦੇ ਲਈ?
ਉਹ ਤਾਂ ਜੀ ਅਸੀਂ ਪਹਿਲਾਂ ਹੀ ਉਹਨਾਂ ਨੂੰ ਕਿਹਾ ਆਇਆ ਹੋਇਆ ਕਿ ਜਿਹੜਾ ਜਥੇਦਾਰ ਹੋਣਾ ਚਾਹੀਦਾ, ਉਹ ਸਾਡਾ ਜਥੇਦਾਰ ਆ ਧਿਆਨ ਸਿੰਘ ਮੰਡ ਏ। ਜਦੋਂ ਸਰਬੱਤ ਖਾਲਸਾ ਹੋਇਆ ਸੀ ਨਾ, ਉਦੋਂ ਅਸੀਂ ਸਰਬੱਤ ਖਾਲਸੇ ਨੇ ਚੁਣਿਆ ਸੀ ਭਾਈ ਧਿਆਨ ਸਿੰਘ ਮੰਡ ਨੂੰ। ਉਹ ਅਕਾਲ ਤਖਤ ਦਾ ਜਥੇਦਾਰ ਹੈ, ਅਸੀਂ ਤਾਂ ਉਹਨਾਂ ਨੂੰ ਮੰਨਦੇ ਹੀ ਨਹੀਂ। ਸਾਡਾ ਉਹਨਾਂ ਨਾਲ ਸਮਝੌਤਾ ਕੀ ਹੋਣਾ ਹੈ? ਸਾਡਾ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ, ਉਹ ਧਿਆਨ ਸਿੰਘ ਮੰਡ ਏ। ਇਹ ਜਿਹੜੇ ਨੇ, ਇਹ ਸੁਖਬੀਰ ਬਾਦਲ ਦੇ ਬਣਾਏ ਹੋਏ ਨੇ, ਅਸੀਂ ਇਹਨਾਂ ਨੂੰ ਨਹੀਂ ਮੰਨਦੇ। ਤਾਂ ਜਿਹੜਾ ਸਾਡਾ ਜਥੇਦਾਰ ਹੈ, ਉਹ ਧਿਆਨ ਸਿੰਘ ਮੰਡ ਏ। ਉਹ ਹਲਵਾਰਾ ਜੀ ਨੂੰ ਬਣਾਇਆ ਸੀ ਪ੍ਰਧਾਨ। ਜਿੰਨਾ ਚਿਰ ਉਹ ਨਹੀਂ ਆਉਂਦੇ, ਓਨਾ ਚਿਰ ਧਿਆਨ ਸਿੰਘ ਮੰਡ ਰਹੇਗਾ। ਜਦੋਂ ਉਹ ਆ ਗਏ ਤਾਂ ਉਹ ਆਪਣੀ ਵਾਗਡੋਰ ਸੰਭਾਲਣਗੇ।